ਚੰਗੇ ਦੇ ਨਾਲ ਅਸੀਂ ਵੀ ਚੰਗਿਆਈ ਕਰਦੇ ਹਾਂ, ਚੰਗੇ ਦੇ ਨਾਲ ਅਸੀਂ ਵੀ ਚੰਗਾ ਚੰਗਾ ਪੇਸ਼ ਆਉਂਦੇ ਹਾਂ, ਭੈੜੇ ਦੇ ਨਾਲ ਅਸੀਂ ਵੀ ਭੈੜਾ ਮਤਲਬ ਬੋਲਦੇ ਹਾਂ, ਉਹਦੇ ਨਾਲ ਭੈੜੇ ਤਰੀਕੇ ਨਾਲ ਪੇਸ਼ ਆਉਂਦੇ ਹਾਂ। ਇੱਦਾਂ ਹੀ ਪ੍ਰਮਾਤਮਾ ਵੀ ਦੇਖਦਾ ਵੀ ਇਹ ਬੰਦਾ ਜੇ ਚੰਗਾ ਹੈ ਤੇ ਇਹਨੂੰ ਕਿੱਥੇ ਰੱਖਣਾ। ਜਿਹੜਾ ਕੋਈ ਭੈੜਾ ਬੰਦਾ ਹੈ, ਪ੍ਰਮਾਤਮਾ ਨੂੰ ਪਤਾ ਵੀ ਇਹਨੂੰ ਕਿੱਥੇ ਰੱਖਣਾ। ਸਾਡੇ ਗੁਰੂਆਂ ਨੇ ਜਦੋਂ ਗੱਦੀਆਂ ਦਿੱਤੀਆਂ ਤੇ ਉਹਨਾਂ ਨੇ ਇਹ ਥੋੜ੍ਹਾ ਗਿਆ ਦੇਖਿਆ ਵੀ ਇਹ ਇਹਨੂੰ ਦੇ ਦਈਏ, ਇਹਨੂੰ ਦੇ ਦਈਏ। ਨਹੀਂ, ਉਹਨਾਂ ਨੇ ਦੇਖਿਆ ਵੀ ਕਿਹੜਾ ਬੰਦਾ ਨੇਕ ਹੈ, ਕਿਹੜਾ ਨੇਕ ਦਿਲ ਹੈ, ਕਿਹੜਾ ਨੇਕ ਇਨਸਾਨ ਹੈ, ਕਿਹੜਾ ਨਿਮਰਤਾ ਵਾਲਾ, ਕਿਹੜਾ ਸਬਰ ਸ਼ੁਕਰ ਵਾਲਾ, ਕਿਹੜਾ ਚੀਜ਼ ਨੂੰ ਜਰ ਜਾਂਦਾ, ਬਰਦਾਸ਼ਤ ਕਰ ਲੈਂਦਾ। ਇਹ ਸਾਰੀਆਂ ਚੀਜ਼ਾਂ ਗੁਣ ਜਦੋਂ ਸਾਡੇ ਗੁਰੂਆਂ ਨੇ ਆਪਣੇ ਸਿੱਖਾਂ ਵਿੱਚ ਦੇਖੇ ਤੇ ਉਹਨਾਂ ਨੇ ਆਪਣੇ ਗੁਰਗੱਦੀ ਉਹਨਾਂ ਨੂੰ ਦੇ ਦਿੱਤੀ, ਮਤਲਬ ਜ਼ਿੰਮੇਵਾਰੀ ਉਹਨਾਂ ਨੂੰ ਦੇ ਦਿੱਤੀ। ਗੁਣ ਦੇ ਨਾਲ ਬੰਦੇ ਦੀ ਜ਼ਿੰਦਗੀ ਵਿੱਚ ਜ਼ਿੰਮੇਵਾਰੀ ਵੱਧ ਜਾਂਦੀ ਹੈ, ਉਹਨੂੰ ਅਹੁਦੇ ਤੱਕ ਮਿਲ ਜਾਂਦੇ ਨੇ। ਜਿਹੜਾ ਬੰਦਾ ਗੈਰ ਜ਼ਿੰਮੇਵਾਰ ਹੁੰਦਾ, ਉਹਦੇ ਕੋਲ ਅਹੁਦੇ ਵੀ ਖੋਹ ਲਏ ਜਾਂਦੇ ਹਨ। ਜਿਹੜਾ ਬੰਦਾ ਜ਼ਿੰਮੇਵਾਰੀ ਦੇ ਨਾਲ ਆਪਣਾ ਕਾਰਜ ਨਿਭਾਉਂਦਾ ਹੈ, ਬੜਾ ਸੀਰੀਅਸ ਹੋ ਕੇ ਚੱਲਦਾ ਹੈ, ਉਹਨੂੰ ਹੋਰ ਜ਼ਿੰਮੇਵਾਰੀ ਵੱਧ ਦੇ ਦਿੱਤੀ ਜਾਂਦੀ ਹੈ, ਉਹਨੂੰ ਤਰੱਕੀ ਦੇ ਦਿੱਤੀ ਜਾਂਦੀ ਹੈ। ਕਿਸੇ ਦੇ ਇੱਕ ਸਟਾਰ ਹੋਵੇ, ਜਦੋਂ ਉਹਦੀ ਲਿਆਕਤ ਨੂੰ ਦੇਖਿਆ ਜਾਂਦਾ ਹੈ ਤੇ ਉਹਨੂੰ ਹੋਰ ਸਟਾਰ ਮਿਲ ਜਾਂਦੇ ਨੇ, ਉਹਨੂੰ ਫਿਰ ਰਾਸ਼ਟਰਪਤੀ ਅਵਾਰਡ ਮਿਲ ਜਾਂਦਾ, ਉਹਨੂੰ ਫਿਰ ਸਟੇਟ ਤੋਂ ਅਵਾਰਡ ਮਿਲ ਜਾਂਦਾ, ਜਦੋਂ ਉਹਦੇ ਕੰਮ ਦੇ।